ਆਓ ਅੱਗੇ ਦਾ ਸਫ਼ਰ ਜਾਰੀ ਰੱਖਦੇ ਹੋਏ ਸੁਣਦੇ ਹਾਂ Punjabi Audiobook ਪਾਓਲੋ ਕੋਲਹੋ ਦੁਆਰਾ ਲਿਖਤ ਕਿਤਾਬ ਸੁਪਨਸਾਜ਼। ਭਾਗ ਪਹਿਲਾ। ਮੁੰਡੇ ਦਾ ਨਾਂ ਸਾਂਤਿਆਗੋ ਸੀ। ਸ਼ਾਮ ਦਾ ਕੁਸਮੁਸਾ ਹੋ ਰਿਹਾ ਸੀ ਜਦੋਂ ਮੁੰਡਾ ਆਪਣੇ ਇੱਜੜ ਨੂੰ ਲੈ ਕੇ ਉਜਾੜ ਪਏ ਹੋਏ ਚਰਚ ਵਿੱਚ ਪਹੁੰਚਿਆ। ਇਸ ਦੀ ਛੱਤ ਬਹੁਤ ਲੰਮਾ ਸਮਾਂ ਪਹਿਲਾਂ ਡਿੱਗ ਚੁੱਕੀ ਸੀ ਅਤੇ ਜਿੱਥੇ ਕਿਸੇ ਸਮੇਂ ਪਵਿੱਤਰ ਵਸਤਾਂ ਰੱਖੀਆਂ ਹੁੰਦੀਆਂ ਸਨ, ਉੱਥੇ ਇੱਕ ਅੰਜੀਲ ਦਾ ਵੱਡਾ ਦਰਖਤ ਉੱਗਿਆ ਹੋਇਆ ਸੀ। ਉਹਨੇ ਰਾਤ ਇੱਥੇ ਹੀ ਬਿਤਾਉਣ ਦਾ ਫੈਸਲਾ ਕੀਤਾ। ਉਹਨੇ ਸਾਰੀਆਂ ਭੇਡਾਂ ਟੁੱਟੇ-ਫੁੱਟੇ ਦਰਵਾਜ਼ੇ ਵਿੱਚ ਦੀ ਅੰਦਰ ਦਾਖਲ ਕੀਤੀਆਂ ਅਤੇ ਲੱਕੜੀ ਦੇ ਕੁਝ ਪੱਲੜੇ ਦਰਵਾਜ਼ੇ ਦੇ ਮੋਹਰੇ ਇਸ ਤਰ੍ਹਾਂ ਅੜਾਏ ਕਿ ਰਾਤ ਵੇਲੇ ਉਹਦਾ ਇੱਜੜ ਬਾਹਰ ਨਾ ਨਿਕਲ ਸਕੇ। ਇਸ ਇਲਾਕੇ ਵਿੱਚ ਭੇੜੀਏ ਨਹੀਂ ਸਨ, ਫਿਰ ਵੀ ਇੱਕ ਵਾਰ ਜਦੋਂ ਕੋਈ ਜਾਨਵਰ ਰਾਤ ਵੇਲੇ ਬਾਹਰ ਨਿਕਲ ਗਿਆ ਤਾਂ ਮੁੰਡੇ ਨੂੰ ਅਗਲਾ ਸਾਰਾ ਦਿਨ ਇਸ ਨੂੰ ਲੱਭਣ ਵਿੱਚ ਹੀ ਲਗਾਉਣਾ ਪੈਣਾ ਸੀ। ਉਹਨੇ ਆਪਣੀ ਜੈਕੇਟ ਨਾਲ ਫਰਸ਼ ਸਾਫ਼ ਕੀਤਾ ਅਤੇ ਲੰਮਾ ਪੈ ਗਿਆ। ਸਰਹਾਣੇ ਦੀ ਥਾਂ ਉਸਨੇ ਉਹ ਕਿਤਾਬ ਰੱਖ ਲਈ ਜਿਹੜੀ ਹੁਣੇ-ਹੁਣੇ ਪੜ੍ਹ ਕੇ ਹਟਿਆ ਸੀ। ਉਹਨੇ ਆਪਣੇ ਆਪ ਨੂੰ ਹੀ ਕਿਹਾ ਕਿ ਉਸ ਨੂੰ ਹੁਣ ਮੋਟੀਆਂ ਕਿਤਾਬਾਂ ਪੜ੍ਹਨੀਆਂ ਚਾਹੀਦੀਆਂ ਹਨ, ਕਿਉਂਕਿ ਇਹ ਲੰਮਾ ਸਮਾਂ ਵੀ ਚੱਲਦੀਆਂ ਹਨ ਅਤੇ ਇਹਨਾਂ ਦਾ ਸਰਹਾਣਾ ਵੀ ਵਧੇਰੇ ਆਰਾਮਦੇਹ ਹੁੰਦਾ ਹੈ। ਜਦੋਂ ਉਹਦੀ ਜਾਗ ਖੁੱਲ੍ਹੀ ਤਾਂ ਅਜੇ ਹਨੇਰਾ ਹੀ ਸੀ। ਉੱਪਰ ਦੇਖਦਿਆਂ ਅੱਧੀ ਡਿੱਗੀ ਹੋਈ ਛੱਤ ਵਿੱਚੋਂ ਉਸ ਨੂੰ ਤਾਰੇ ਦਿਖਾਈ ਦੇ ਰਹੇ ਸਨ। ਉਸ ਸੋਚਿਆ, ਮੇਰੀ ਅਜੇ ਹੋਰ ਸੌਣ ਦੀ ਇੱਛਾ ਸੀ। ਉਸ ਰਾਤ ਉਸ ਨੂੰ ਉਹੀ ਸੁਪਨਾ ਆਇਆ ਜਿਹੜਾ ਹਫ਼ਤਾ ਪਹਿਲਾਂ ਆਇਆ ਸੀ ਅਤੇ ਇਸ ਵਾਰੀ ਵੀ ਉਹ ਸੁਪਨਾ ਪੂਰਾ ਹੋਣ ਤੋਂ ਪਹਿਲਾਂ ਹੀ ਜਾਗ ਪਿਆ ਸੀ। ਉਹ ਉੱਠਿਆ ਅਤੇ ਆਪਣਾ ਟੰਗਾ ਚੁੱਕਦੇ ਹੋਏ ਉਸਨੇ ਸੁੱਤੀਆਂ ਪਈਆਂ ਭੇਡਾਂ ਨੂੰ ਜਗਾਉਣਾ ਸ਼ੁਰੂ ਕੀਤਾ। ਉਹਨੇ ਦੇਖਿਆ ਕਿ ਜਿਉਂ ਉਹ ਜਾਗਿਆ, ਬਹੁਤੇ ਜਾਨਵਰਾਂ ਵਿੱਚ ਹਿਲਜੁਲ ਹੋਣੀ ਸ਼ੁਰੂ ਹੋ ਗਈ ਸੀ। ਲੱਗਦਾ ਸੀ ਜਿਵੇਂ ਕਿਸੇ ਭੇਦਭਰੀ ਸ਼ਕਤੀ ਨੇ ਉਸ ਦੀ ਜ਼ਿੰਦਗੀ ਨੂੰ ਭੇਡਾਂ ਦੀ ਜ਼ਿੰਦਗੀ ਨਾਲ ਆਪਸ ਵਿੱਚ ਬੰਨ੍ਹ ਕੇ ਰੱਖਿਆ ਹੋਇਆ ਸੀ, ਜਿਨ੍ਹਾਂ ਨਾਲ ਉਹਨੇ ਪਿਛਲੇ 2 ਸਾਲ ਬਿਤਾਏ ਸਨ ਅਤੇ ਖੁਰਾਕ ਅਤੇ ਪਾਣੀ ਦੀ ਭਾਲ ਵਿੱਚ ਉਹਨਾਂ ਨੂੰ ਲੈ ਕੇ ਪਿੰਡਾਂ ਵਿੱਚ ਘੁੰਮਦਾ ਰਿਹਾ ਸੀ। ਉਹ ਬੁੜਬੁੜਾਇਆ, ਇਹ ਮੇਰੇ ਨਾਲ ਇੰਨਾ ਹਿਲ ਗਈਆਂ ਹਨ ਕਿ ਮੇਰੇ ਨਿੱਤ ਦੇ ਪ੍ਰੋਗਰਾਮ ਨੂੰ ਵੀ ਜਾਣਨ ਲੱਗ ਪਈਆਂ ਹਨ। ਪਲ ਭਰ ਲਈ ਅਜਿਹਾ ਸੋਚਣ ਤੋਂ ਬਾਅਦ ਉਹਨੇ ਮਹਿਸੂਸ ਕੀਤਾ ਕਿ ਖਬਰੇ ਇਹ ਗੱਲ ਉਲਟ ਵੀ ਹੋ ਸਕਦੀ ਹੈ। ਇਹ ਵੀ ਹੋ ਸਕਦਾ ਹੈ ਕਿ ਖੁਦ ਉਹ ਹੀ ਭੇਡਾਂ ਦੇ ਸੌਣ ਜਾਗਣ ਦਾ ਆਦੀ ਹੋ ਗਿਆ ਹੋਵੇ। ਫਿਰ ਵੀ ਕੁਝ ਐਸੀਆਂ ਵੀ ਸਨ ਜਿਹੜੀਆਂ ਰਤਾ ਦੇਰੀ ਨਾਲ ਉੱਠਦੀਆਂ ਸਨ। ਮੁੰਡੇ ਨੇ ਉਹਨਾਂ ਨੂੰ ਵਾਰੀ-ਵਾਰੀ ਜਾ ਕੇ ਆਪਣੇ ਟੋਂਗੇ ਨਾਲ ਹਿਲਾਇਆ ਅਤੇ ਹਰੇਕ ਨੂੰ ਉਹਦੇ ਨਾਂ ਨਾਲ ਬੁਲਾਇਆ। ਉਹਦਾ ਹਮੇਸ਼ਾ ਇਹ ਯਕੀਨ ਰਿਹਾ ਸੀ ਕਿ ਭੇਡਾਂ ਉਸ ਦੀ ਗੱਲ ਸਮਝ ਜਾਂਦੀਆਂ ਸਨ।
ਇਸ ਲਈ ਕਦੇ-ਕਦੇ ਤਾਂ ਉਹ ਕਿਤਾਬ ਦੇ ਉਹ ਹਿੱਸੇ ਵੀ ਉਹਨਾਂ ਨੂੰ ਪੜ੍ਹ ਕੇ ਸੁਣਾਉਂਦਾ ਸੀ ਜਿਹੜੇ ਉਹਨੂੰ ਖੁਦ ਨੂੰ ਚੰਗੇ ਲੱਗੇ ਹੁੰਦੇ ਸਨ, ਜਾਂ ਫਿਰ ਕਦੇ-ਕਦੇ ਉਹ ਉਹਨਾਂ ਨਾਲ ਆਜੜੀ ਦੀ ਇਕੱਲਤਾ ਅਤੇ ਖੁਸ਼ੀਆਂ ਬਾਰੇ ਵੀ ਗੱਲਾਂ ਕਰਦਾ ਸੀ। ਕਦੇ-ਕਦੇ ਉਹ ਉਹਨਾਂ ਨਾਲ ਹੁਣੇ-ਹੁਣੇ ਲੰਘ ਕੇ ਆਏ ਪਿੰਡ ਵਿੱਚ ਦੇਖੀਆਂ ਗੱਲਾਂ ਬਾਰੇ ਵੀ ਚਰਚਾ ਕਰਦਾ ਸੀ। ਪਰ ਪਿਛਲੇ ਕੁਝ ਦਿਨਾਂ ਤੋਂ ਉਹਨਾਂ ਨਾਲ ਸਿਰਫ ਇੱਕੋ ਮਸਲੇ ਬਾਰੇ ਗੱਲ ਕਰਦਾ ਆ ਰਿਹਾ ਸੀ। ਉਸ ਕੁੜੀ ਬਾਰੇ ਜਿਹੜੀ ਇੱਕ ਐਸੇ ਪਿੰਡ ਦੇ ਇੱਕ ਵਪਾਰੀ ਦੀ ਧੀ ਸੀ, ਜਿੱਥੇ ਉਹਨਾਂ ਕਰੀਬ 4 ਦਿਨਾਂ ਵਿੱਚ ਪਹੁੰਚ ਜਾਣਾ ਸੀ। ਉਹ ਇਸ ਪਿੰਡ ਵਿੱਚ ਸਿਰਫ ਇੱਕੋ ਵਾਰੀ ਗਏ ਸਨ ਤੇ ਉਹ ਵੀ ਕਰੀਬ ਸਾਲ ਪਹਿਲਾਂ। ਵਪਾਰੀ ਸੁੱਕੀਆਂ ਵਸਤਾਂ ਦਾ ਕਾਰੋਬਾਰ ਕਰਦਾ ਸੀ ਅਤੇ ਉਹਦੀ ਸ਼ਰਤ ਹੁੰਦੀ ਸੀ ਕਿ ਭੇਡਾਂ ਦੀ ਉੱਨ ਉਹਦੇ ਸਾਹਮਣੇ ਲਾਹੀ ਜਾਵੇ ਤਾਂ ਕਿ ਕੋਈ ਉਸ ਨਾਲ ਧੋਖਾ ਨਾ ਕਰ ਸਕੇ। ਮੁੰਡੇ ਨੂੰ ਉਹਦੇ ਕਿਸੇ ਮਿੱਤਰ ਨੇ ਇਸ ਦੁਕਾਨ ਬਾਰੇ ਦੱਸਿਆ ਸੀ ਅਤੇ ਉਹ ਆਪਣੀਆਂ ਭੇਡਾਂ ਲੈ ਕੇ ਉੱਥੇ ਪਹੁੰਚ ਗਿਆ ਸੀ।